ਪੰਜਾਬ ਦੇ ਵਿੱਚ ਅਗਲੇ 24 ਘੰਟਿਆਂ ਦੇ ਵਿੱਚ ਮੌਸਮ ਅਜਿਹਾ ਬਦਲ ਜਾਵੇਗਾ ਕਿ ਲੋਕ ਪਰੇਸ਼ਾਨ ਹੋ ਜਾਣਗੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਚਿਹਰੇ ਵੀ ਕਿਤੇ ਨਾ ਕਿਤੇ ਮੁਰਝਾਏ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ, ਪੰਜਾਬ ਦੇ ਅੱਡ-ਅੱਡ ਜ਼ਿਲ੍ਹਿਆਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਹੁਣ ਭਲਕੇ ਜਿਹੜਾ ਮੌਸਮ ਬਦਲ ਜਾਵੇਗਾ। ਮੀਂਹ, ਹਨੇਰੀ, ਗੜੇਮਾਰੀ ਦੇ ਨਾਲ ਕਈ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਹੋ ਸਕਦੀ ਹੈ, ਕਿਉਂਕਿ ਵੈਸਟਰਨ ਡਿਸਟਰਬੈਂਸ ਜੋ ਹੈ ਉਹ ਐਕਟਿਵ ਹੋ ਜਾਵੇਗਾ, ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਮੈਦਾਨੀ ਇਲਾਕਿਆਂ ਦੇ ਵਿੱਚ ਮੌਸਮ ਦੇ ਹਾਲੋ ਹਾਲਾਤ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਨਜ਼ਰ ਆਵੇਗਾ। ਜਿੱਥੇ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਧੁੱਪ ਖਿੜੀ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਰਾਹਤ ਮਿਲੀ ਸੀ, ਲੋਕਾਂ ਨੂੰ ਖੱਜਲ ਖੁਆਰੀ ਨਹੀਂ ਸੀ ਹੋ ਰਹੀ, ਕਿਉਂਕਿ ਮੌਸਮ ਕਾਫੀ ਜ਼ਿਆਦਾ ਖੁੱਲ ਗਿਆ ਸੀ। ਲੇਕਿਨ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਸੀਤ ਲਹਿਰ ਚੱਲ ਰਿਹਾ, ਅਜਿਹੇ ਦੇ ਵਿੱਚ ਸੀਤ ਲਹਿਰ ਦੇ ਨਾਲ ਨਾਲ ਪੱਛਮੀ ਜੋ ਗੜਬੜੀ ਹੈ ਉਹ ਐਕਟਿਵ ਹੋ ਚੁੱਕੀ ਹੈ, ਜਿਸ ਦੇ ਕਾਰਨ ਉਸ ਦਾ ਅਸਰ ਪੰਜਾਬ ਦੇ ਵਿੱਚ ਵੀ ਦਿਖਣਾ ਸ਼ੁਰੂ ਹੋ ਚੁੱਕਿਆ ਹੈ। ਸੋਮਵਾਰ ਨੂੰ ਬੱਦਲ ਛਾਏ ਰਹੇ ਸੀ, ਅਜਿਹੇ ਦੇ ਵਿੱਚ ਹੁਣ ਬੁੱਧਵਾਰ ਨੂੰ ਲੈ ਕੇ ਜੋ ਅਲਰਟ ਹੈ ਜਾਰੀ ਕੀਤਾ ਗਿਆ ਹੈਗਾ ਆ ਕਿ ਪੱਛਮੀ ਗੜਬੜੀ ਦੇ ਕਾਰਨ ਮੰਗਲਵਾਰ ਤੋਂ ਬਾਅਦ ਯਾਨੀ 23, 24 ਤੇ 22 ਨੂੰ ਵੀ ਕਿਹਾ ਜਾ ਰਿਹਾ ਕਿ ਜੋ ਸੰਘਣੀ ਧੁੰਦ ਹੈ ਉਹ ਪੈ ਸਕਦੀ ਹੈਗੀ। ਇਸ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੇ 50 ਸਾਲਾਂ ਦਾ ਰਿਕਾਰਡ ਇਸ ਵਾਰੀ ਪੰਜਾਬ ਦੇ ਵਿੱਚ ਟੁੱਟ ਚੁੱਕਿਆ ਹੈ, ਕਿਉਂਕਿ ਜਨਵਰੀ ਦੇ ਵਿੱਚ ਜਿਸ ਤਰੀਕੇ ਦੇ ਹਾਲੋ ਹਾਲਾਤ ਇਸ ਵਕਤ ਬਣੇ ਹੋਏ ਨੇ, ਬਹੁਤ ਜ਼ਿਆਦਾ ਤਿੱਖੀ ਧੁੱਪ ਖਿੜਦੀ ਹੈ। ਅਜਿਹੇ ਦੇ ਵਿੱਚ 1973 ਦੇ ਵਿੱਚ ਅਜਿਹਾ ਮੌਸਮ ਬਣਿਆ ਹੋਇਆ ਸੀ ਤੇ ਹੁਣ ਉਸ ਤੋਂ ਬਾਅਦ 2025 ਦੇ ਵਿੱਚ ਉਹੀ ਮੌਸਮ ਦੇਖਣ ਨੂੰ ਮਿਲ ਰਿਹਾ ਹੈ, ਤਾਂ 50 ਸਾਲਾਂ ਦਾ ਰਿਕਾਰਡ ਇਸ ਵਾਰੀ ਟੁੱਟ ਚੁੱਕਿਆ ਹੈ। ਤਾਂ ਜੇਕਰ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈਗੀ, ਤਾਂ ਜੇਕਰ ਗੜੇਮਾਰੀ ਹੁੰਦੀ ਹੈ, ਜੇਕਰ ਮੀਂਹ ਪੈਂਦਾ ਹੈ, ਸੀਤ ਲਹਿਰ ਜੋ ਹੈ ਲਗਾਤਾਰ ਲੋਕਾਂ ਨੂੰ ਪਰੇਸ਼ਾਨ ਜ਼ਰੂਰ ਕਰ ਰਹੀ ਹੈ। ਅਜਿਹੇ ਦੇ ਵਿੱਚ ਜੋ ਫਸਲ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਨੁਕਸਾਨ ਪਵੇਗਾ। ਤਾਂ ਜਿਸ ਤਰੀਕੇ ਦੇ ਨਾਲ ਕੁਝ ਪਿੰਡਾਂ ਦੇ ਵਿੱਚ ਕੋਟਕਪੂਰਾ ਦੇ ਕਣਕ ਦੀ ਜੋ ਫਸਲ ਹੈ ਉਹ ਪੀਲੀ ਪੈਣ ਲੱਗੀ ਹੈਗੀ, ਕਿਉਂਕਿ ਮੀਂਹ ਜੋ ਹੈ, ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਕਈ ਥਾਵਾਂ ਤੇ ਮੀਂਹ ਵੀ ਪਿਆ ਹੈਗਾ ਆ, ਜਿਸ ਦੇ ਕਾਰਨ ਕਣਕ ਦੀ ਫਸਲ ਪੀਲੀ ਪੈਣ ਲੱਗ ਗਈ ਹੈ। ਕਣਕ ਦੇ ਪੀਲੇ ਪੈਣ ਦੇ ਕਾਰਨ ਖੇਤੀਬਾੜੀ ਅਫਸਰਾਂ ਨੇ ਪਿੰਡਾਂ ਦੇ ਵਿੱਚ ਸਰਵੇਖਣ ਕਰਨਾ ਅਤੇ ਕਿਸਾਨਾਂ ਨੂੰ ਇਸ ਸੰਬੰਧੀ ਜਾਗਰੂਕ ਕਰਨਾ ਵੀ ਸ਼ੁਰੂ ਕਰ ਦਿੱਤਾ ਹੈਗਾ। ਉੱਥੇ ਹੀ ਮਾਲਵਾ ਖੇਤਰ ਦੀ ਗੱਲ ਕਰੀਏ ਤਾਂ ਲਗਾਤਾਰ ਚੱਲ ਰਹੀ ਸੀਤ ਲਹਿਰ ਨੇ ਹੁਣ ਕਣਕ ਨੂੰ ਛੱਡ ਕੇ ਸਰੋਂ, ਰਾਇਆ ਤੇ ਨਾਲ ਹੀ ਫਲੀਦਾਰ ਫਸਲਾਂ ਅਤੇ ਚੌੜੇ ਪੱਤੇ ਵਾਲੀਆਂ ਸਬਜ਼ੀਆਂ ਨੂੰ ਨੁਕਸਾਨ ਪਹੁੰਚਾਉਣਾ ਸ਼ੁਰੂ ਕਰ ਦਿੱਤਾ ਹੈ। ਠੰਡ ਦੇ ਕਾਰਨ ਹਰਾ ਚਾਰਾ ਵੀ ਵੱਧ ਫੁੱਲ ਨਹੀਂ ਰਿਹਾ, ਜਿਸ ਦੇ ਕਾਰਨ ਕਿਸਾਨਾਂ ਦੀਆਂ ਟੈਨਸ਼ਨ ਹੁਣ ਵੱਧਦੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਜੋ ਮੌਸਮ ਵਿਭਾਗ ਦੇ ਵੱਲੋਂ ਨਵੀਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਮੌਸਮ ਬਦਲ ਜਾਵੇਗਾ, ਹਨੇਰੀ ਆਵੇਗੀ ਤੇ ਇਸੇ ਦੇ ਨਾਲ ਮੀਂਹ ਗੜੇਮਾਰੀ ਦੇ ਕਾਰਨ ਫਸਲਾਂ ਨੂੰ ਹੋਰ ਵੀ ਨੁਕਸਾਨ ਪਹੁੰਚ ਸਕਦਾ ਹੈ। ਤਾਂ ਇਸ ਬਾਬਤ ਜ਼ਰੂਰ ਤੁਹਾਨੂੰ ਅਸੀਂ ਦੱਸਾਂਗੇ ਕਿ ਜ਼ਮੀਨੀ ਹਕੀਕਤ ਕੀ ਕਹਿੰਦੀ ਹੈ। ਤਾਂ ਪਟਿਆਲਾ ਤੋਂ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਰਣਦੀਪ, ਤਾਂ ਮੌਸਮ ਨੂੰ ਲੈ ਕੇ ਕੀ ਕੁਝ ਜਾਣਕਾਰੀ ਹੈ? ਵੈਸਟਰਨ ਡਿਸਟਰਬੈਂਸ ਕਿਹਾ ਜਾ ਰਿਹਾ ਐਕਟਿਵ ਹੋਣ ਵਾਲਾ ਹੈ।
ਜੀ ਬਿਲਕੁਲ, ਦੱਸ ਦਈਏ ਕਵਿਤਾ, ਇਸ ਤਰੀਕੇ ਦੇ ਨਾਲ ਲਗਾਤਾਰ ਦੇਖਿਆ ਜਾਵੇ ਤਾਂ 2 ਤੋਂ 3 ਦਿਨ ਹੋ ਗਏ ਅੱਜ ਜ਼ਰੂਰ ਸੂਰਜ ਦੇਵਤਾ ਜ਼ਰੂਰ ਨਿਕਲ ਰਿਹਾ, ਪਰ ਕਿਤੇ ਨਾ ਕਿਤੇ ਜਿਹੜਾ ਸ਼ਾਮ ਦੇ ਵੇਲੇ ਔਰ ਸਵੇਰੇ ਲਗਾਤਾਰ ਜ਼ਰੂਰ ਠਾਰੀ ਦੇ।
ਜੀ, ਤਾਂ ਬਿਲਕੁਲ ਆਵਾਜ਼ ਦੀ ਜਿਹੜੀ ਹੈਗੀ ਦਿੱਕਤ ਹੈਗੀ, ਅਸੀਂ ਦੁਬਾਰਾ ਰਾਬਤਾ ਕਾਇਮ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤਾਂ ਅਜਿਹੇ ਦੇ ਵਿੱਚ ਮੌਸਮ ਜੋ ਹੈ ਲਗਾਤਾਰ ਬਦਲਦਾ ਹੋਇਆ ਨਜ਼ਰ ਆ ਰਿਹਾ। ਤਾਂ ਮੌਸਮ ਦੇ ਵਿੱਚ ਕੀ ਕੁਝ ਅਪਡੇਟ ਹੈ, ਅਸੀਂ ਤੁਹਾਨੂੰ ਉਸ ਮੁਤਲਕ ਵੀ ਜਾਣਕਾਰੀ ਦੇ ਰਹੇ ਹਾਂ, ਤਾਂ ਜੋ ਤੁਸੀਂ ਪਹਿਲਾਂ ਤੋਂ ਹੀ ਸੁਚੇਤ ਰਹਿ ਸਕੋ ਕਿ ਮੌਸਮ ਕਿਹੋ ਜਿਹਾ ਹੋਣ ਵਾਲਾ ਹੈ, ਤੁਸੀਂ ਉਸ ਤਰੀਕੇ ਦੇ ਨਾਲ ਆਪਣੀ ਤਿਆਰੀ ਕਰਕੇ ਬਾਹਰ ਨਿਕਲ ਸਕੋ। ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੌਸਮ ਕਿਹੋ ਜਿਹਾ ਹੋਣ ਵਾਲਾ ਹੈ, ਤਾਂ ਜੋ ਤੁਸੀਂ ਬਿਮਾਰ ਨਾ ਪਵੋ। ਜੇਕਰ ਤੁਹਾਡੇ ਬੱਚੇ ਬਾਹਰ ਜਾ ਰਹੇ ਨੇ, ਘਰ ਦੇ ਵਿੱਚੋਂ ਦੀ ਕੋਈ ਵੀ ਪਰਿਵਾਰਕ ਮੈਂਬਰ ਬਾਹਰ ਜਾ ਰਿਹਾ ਤਾਂ ਉਹ ਆਪਣਾ ਧਿਆਨ ਰੱਖਣ। ਤਾਂ ਪੰਜਾਬ ਦੇ ਵਿੱਚ 2-3 ਦਿਨਾਂ ਅਗਲੇ ਜਿਹੜੇ ਆਉਣ ਵਾਲੇ ਨੇ ਉਸ ਦੇ ਵਿੱਚ ਮੌਸਮ ਬਦਲਿਆ ਹੀ ਰਹੇਗਾ, ਜਿਸ ਦੇ ਕਾਰਨ ਮੌਸਮ ਪੰਜਾਬ ਦੇ ਵਿੱਚ ਠੰਡਾ ਹੋ ਸਕਦਾ ਹੈ, ਕਿਉਂਕਿ ਬੀਤੇ ਕਈ ਦਿਨਾਂ ਤੋਂ ਮੌਸਮ ਦੇ ਵਿੱਚ ਇੰਨਾ ਵੱਡਾ ਬਦਲਾਅ ਆਇਆ ਸੀਗਾ ਕਿ ਗਰਮੀ ਵਰਗਾ ਦਿਨੇ ਲੱਗਦਾ ਸੀ ਕਿ ਹੁਣ ਗਰਮੀ ਹੋ ਗਈ ਹੈ। ਅਜਿਹੇ ਦੇ ਵਿੱਚ ਲੋਕਾਂ ਨੂੰ ਬਿਲਕੁਲ ਜਿੱਦਾਂ ਫਰਵਰੀ ਦੇ ਵਿੱਚ ਮੌਸਮ ਹੁੰਦਾ ਉਸ ਤਰੀਕੇ ਦਾ ਮੌਸਮ ਲੱਗ ਰਿਹਾ ਸੀ। ਅਜਿਹੇ ਦੇ ਵਿੱਚ ਸਾਡੇ ਨਾਲ ਫੇਰ ਤੋਂ ਸਾਡੇ ਸਹਿਯੋਗੀ ਰਣਦੀਪ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਰਣਦੀਪ।
ਜੀ ਬਿਲਕੁਲ, ਦੱਸ ਦਈਏ ਕਵਿਤਾ ਕਿ ਜਿਸ ਤਰੀਕੇ ਨਾਲ ਦੇਖਿਆ ਜਾਵੇ ਲਗਾਤਾਰ 3 ਤੋਂ 4 ਦਿਨ ਹੋ ਗਏ ਜਿਹੜਾ ਸਵੇਰੇ ਸੂਰਜ ਦੇਵਤਾ ਜ਼ਰੂਰ ਨਿਕਲਦਾ, ਪਰ ਕਿਤੇ ਨਾ ਕਿਤੇ ਸਵੇਰ ਦੇ ਟਾਈਮ ਜਿਹੜੇ ਹੈਗਾ ਠਾਰੀ ਲਗਾਤਾਰ ਰਹਿੰਦੀ ਹੈ। ਜ਼ਰੂਰ ਕੋਹਰਾ ਜਿਹੜਾ ਹੈਗਾ ਉਹ ਨਹੀਂ ਦਿਖ ਰਿਹਾ ਪਟਿਆਲਾ ਦੇ ਨੇੜੇ ਤੇੜੇ ਦੇ ਵਿੱਚ, ਚਾਹੇ ਉਹ ਸਨੌਰ ਹੋਵੇ, ਚਾਹੇ ਉਹ ਪਾਤੜਾਂ ਹੋਵੇ, ਸ਼ੁਤਰਾਣਾ ਹੋਵੇ, ਪਰ ਇਸ ਏਰੀਏ ਦੇ ਵਿੱਚ ਪਰ ਲਗਾਤਾਰ ਠਾਰੀ ਜਿਹੜੀ ਉਹ ਸਵੇਰੇ ਜ਼ਰੂਰ ਦੇਖਣ ਨੂੰ ਮਿਲਦੀ ਹੈ।
ਜੀ
ਜ਼ਰੂਰ ਉਹ ਲੋਕਾਂ ਨੂੰ ਪਰੇਸ਼ਾਨੀ ਹਲੇ ਵੀ ਠੰਡ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਸਕੂਲ ਦੇ ਸਵੇਰੇ ਬੱਚੇ ਛੋਟੇ ਜਵਾਕ ਨੇ ਜਿਹੜੇ ਉਹ ਸਕੂਲ 'ਚ ਜਾਂਦੇ ਆ, ਜਿਹੜੇ ਰੋਜ਼ ਦੋ ਪਹੀਆ ਵਾਹਨ ਦੇ ਉੱਤੇ ਸਫ਼ਰ ਕਰਦੇ ਆ, ਜ਼ਰੂਰ ਉਹਨਾਂ ਵਾਸਤੇ ਹਲੇ ਠੰਡ ਬਰਕਰਾਰ ਹੈਗੀ ਹੈ। ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜਾ ਬਾਰਿਸ਼ ਦਾ ਕਿਹਾ ਗਿਆ ਹੈਗਾ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਜਿਹੜੀ ਸੰਭਾਵਨਾ ਬਾਰਿਸ਼ ਦੀ ਨਹੀਂ ਦੇਖਣ ਨੂੰ ਮਿਲ ਰਹੀ।
ਜੀ, ਤਾਂ ਮੌਸਮ ਵਿਭਾਗ ਦੇ ਵੱਲੋਂ ਵੈਸੇ ਕਿਹਾ ਗਿਆ ਹੈ ਕਿ 23, 24 ਤੇ ਹੋ ਸਕਦਾ ਹੈ 22 ਯਾਨੀ ਭਲਕੇ ਮੌਸਮ ਪੰਜਾਬ ਦੇ ਵਿੱਚ ਬਦਲ ਜਾਵੇਗਾ। ਵੈਸਟਰਨ ਡਿਸਟਰਬੈਂਸ ਦੇ ਕਾਰਨ ਹਨੇਰੀ ਤੇ ਨਾਲ ਹੀ ਗੜੇਮਾਰੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ।
ਜੀ ਬਿਲਕੁਲ, ਦੱਸ ਦਈਏ ਕਿ ਜਿਸ ਤਰੀਕੇ ਨਾਲ ਪਹਿਲਾਂ ਵੀ ਮੌਸਮ ਵਿਭਾਗ ਦੇ ਵੱਲੋਂ 21 ਤੇ 22 ਤਰੀਕ ਨੂੰ ਜਿਹੜਾ ਹੈਗਾ ਬਾਰਿਸ਼ ਦਾ ਜ਼ਰੂਰ ਕਿਹਾ ਗਿਆ ਸੀਗਾ, ਪਰ ਬਾਰਿਸ਼ ਜਿਹੜੀ ਹੈ ਉਹ ਨਹੀਂ ਹੋਈ, ਪਰ ਜ਼ਰੂਰ ਕਿਤੇ ਨਾ ਕਿਤੇ ਹਨੇਰੀ ਜਿਹੜੀ ਹੈ ਉਹ ਜ਼ਰੂਰ ਚੱਲੀ ਹੈ, ਪਰ ਮੌਸਮ ਦੇ ਵਿੱਚ ਹਾਲੇ ਬਦਲਾਵ ਨਹੀਂ ਦੇਖਿਆ ਜਾ ਸਕਦਾ।
ਜੀ। ਹੂੰ
ਨੂੰ ਪੰਜਾਬੀ ਤੌਰ ਤੇ ਕਹੀਏ ਕਿ ਹਾਲੇ ਸੁੱਕੀ ਠੰਡ ਜਿਹੜੀ ਹੈ ਉਹ ਜਾਰੀ ਹੈ, ਜਿਹਦੇ ਨਾਲ ਜਿਵੇਂ ਆਪਾਂ ਤੌਰ ਤੇ ਦੇਖ ਸਕਦੇ ਹਾਂ ਸੁੱਕੀ ਠੰਡ ਦੇ ਨਾਲ ਜਿਹੜੀਆਂ ਖਾਂਸੀ, ਜ਼ੁਕਾਮ ਜਾਂ ਹੋਰ ਪ੍ਰੋਬਲਮਸ ਨੇ, ਜਿਹਨਾਂ ਨੂੰ ਸਾਹ ਦੀ ਦਿੱਕਤ ਹੈਗੀ ਹੈ, ਤਾਂ ਉਹ ਹਾਲੇ ਬਰਕਰਾਰ ਹੈਗੀ ਹੈ।
ਹੂੰ
ਇਹ ਹੋਊਗਾ ਕਿ ਜਿਹੜਾ ਬਾਰਿਸ਼ ਹੁੰਦੀ ਹੈ ਤਾਂ ਉਹਦੇ ਨਾਲ ਲੋਕਾਂ ਨੂੰ ਵੀ ਸੁੱਖ ਦਾ ਜਿਹੜਾ ਸਾਹ ਮਿਲੂਗਾ, ਤਾਂ ਕਿ ਜੋ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜਾ ਕਿ ਵਾਧਾ ਹੋਊਗਾ ਮੌਸਮ 'ਚ।
ਜੀ, ਤਾਂ ਇਹ ਵੀ ਕਿਹਾ ਜਾ ਰਿਹਾ ਕਿ ਪਿਛਲੇ 50 ਸਾਲਾਂ ਦਾ ਰਿਕਾਰਡ ਇਸ ਵਾਰੀ ਟੁੱਟ ਗਿਆ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਜਨਵਰੀ ਦੇ ਵਿੱਚ ਮੌਸਮ ਬਣਿਆ ਹੋਇਆ, ਧੁੱਪ ਖਿੜੀ ਹੋਈ ਨਜ਼ਰ ਆ ਰਹੀ ਹੈ, ਠੰਡ ਜਿੰਨੀ ਪੈਣੀ ਚਾਹੀਦੀ ਸੀ ਉਨੀ ਨਹੀਂ ਪੈ ਰਹੀ। ਅਜਿਹਾ ਹੀ ਮੌਸਮ 1973 ਦੇ ਵਿੱਚ ਨਜ਼ਰ ਆਇਆ ਸੀ ਤੇ ਹੁਣ 50 ਸਾਲਾਂ ਦਾ ਰਿਕਾਰਡ ਟੁੱਟਿਆ।
ਜੀ ਬਿਲਕੁਲ, ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖਿਆ ਜਾਵੇ ਤਾਂ ਪਹਿਲਾਂ ਵੀ ਫਰਵਰੀ ਦੇ ਮਹੀਨੇ ਤੱਕ ਜਿਹੜੀ ਹੈ ਉਹ ਠੰਡ ਲਗਾਤਾਰ ਰਹਿੰਦੀ ਸੀਗੀ, ਤਾਂ ਬਿਲਕੁਲ ਜਿਹੜਾ ਹੁਣ ਜਨਵਰੀ ਦੇ ਵਿੱਚ ਜਿਹੜੀ ਇਸ ਤਰੀਕੇ ਦੀਆਂ ਤਿੱਖੀਆਂ ਧੁੱਪਾਂ ਨਿਕਲ ਰਹੀਆਂ ਹੈਗੀਆਂ, ਤਾਂ ਧੁੱਪ ਦੇ ਵਿੱਚ ਵੀ ਬੰਦਾ ਬੈਠ ਨਹੀਂ ਸਕਦਾ ਕਿ ਸਵੇਰੇ ਦਾ ਇਸ ਟਾਈਮ ਐਂ ਲੱਗਦਾ ਜਿਵੇਂ 12-1 ਵਜੇ ਦੇ ਦੌਰਾਨ ਜਿਵੇਂ ਜੂਨ ਜੁਲਾਈ ਦੀ ਗਰਮੀ ਹੋਵੇ।
ਹੂੰ ਹੂੰ
ਪਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਦੇਖਿਆ ਜਾਵੇ ਤਾਂ ਜ਼ਰੂਰ ਲਗਾਤਾਰ ਪਹਾੜਾਂ ਦੇ ਵਿੱਚ ਜਿਸ ਤਰੀਕੇ ਨਾਲ ਜਿਹੜੀ ਹੈ ਬਰਫ਼ਬਾਰੀ ਹੋ ਰਹੀ ਹੈਗੀ ਹੈ, ਤਾਂ ਉਸ ਚੀਜ਼ ਨੂੰ ਲੈ ਕੇ ਹਾਲੇ ਉਸ ਸਟਾਰਟਿੰਗ ਦੇ ਵਿੱਚ ਲਗਾਤਾਰ ਦੇਖਿਆ ਜਾਵੇ ਜਨਵਰੀ ਦਾ ਜਿਵੇਂ ਪਹਿਲਾ ਹਫ਼ਤਾ ਲਾ ਕੇ ਚੱਲੀਏ ਤਾਂ ਬਹੁਤ ਜ਼ਿਆਦਾ ਕੋਹਰਾ ਔਰ ਉਹ ਰਿਹਾ, ਪਰ ਕਿਸੇ ਨਾ ਕਿਤੇ ਹੁਣ ਮੌਸਮ ਵਿਭਾਗ ਵੀ ਇਸ ਚੀਜ਼ ਨੂੰ ਦੇਖ ਰਿਹਾ, ਜਿਸ ਤਰ੍ਹਾਂ ਰਿਕਾਰਡ ਤੋੜ ਹੋਇਆ, ਇਸ ਤਰ੍ਹਾਂ ਗਰਮੀ ਵੀ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਇਸ ਵੇਲੇ ਵੱਧ ਪਊਗੀ।
ਜੀ। ਹੂੰ ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ ਹੈਗੀ। ਤਾਂ ਤੁਹਾਨੂੰ ਹੋਰ ਜ਼ਮੀਨੀ ਹਕੀਕਤ ਜ਼ਰੂਰ ਦੱਸਾਂਗੇ ਤਾਂ ਜੋ ਤੁਹਾਨੂੰ ਪਤਾ ਹੋਵੇ ਕਿ ਕਿਹੜੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਬਣ ਰਿਹਾ ਹੈਗਾ, ਤਾਂ ਜੋ ਤੁਸੀਂ ਸੁਚੇਤ ਰਹਿ ਸਕੋ, ਕਿਉਂਕਿ ਪੰਜਾਬ ਨੂੰ ਲੈ ਕੇ ਅਲਰਟ ਜਿਹੜਾ ਆ ਜਾਰੀ ਕੀਤਾ ਗਿਆ ਹੈਗਾ ਆ। ਅਗਲੇ 2 ਦਿਨਾਂ ਨੂੰ ਲੈ ਕੇ ਮੌਸਮ ਬਿਲਕੁਲ ਬਦਲ ਜਾਵੇਗਾ ਪੰਜਾਬ ਦੇ ਵਿੱਚ। ਤਾਂ ਮੌਸਮ ਨੂੰ ਲੈ ਕੇ ਜੋ ਵੱਡੀ ਅਪਡੇਟ ਹੈ ਹਮਦਰਦ ਟੀਵੀ ਤੇ ਅਸੀਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਦੇ ਹਾਂ, ਤਾਂ ਜੋ ਤੁਸੀਂ ਸਮੇਂ ਸਿਰ ਆਪਣਾ ਧਿਆਨ ਰੱਖ ਸਕੋ, ਕਿਉਂਕਿ ਇਸ ਮੌਸਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੁੰਦੇ ਨੇ ਉਹ ਬਿਮਾਰ ਪੈਂਦੇ ਨੇ। ਬਿਮਾਰ ਪੈਣ ਤੋਂ ਬਾਅਦ ਹਸਪਤਾਲਾਂ ਦੇ ਵਿੱਚ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਨੇ। ਖਾਸ ਤੌਰ ਉੱਤੇ ਬੱਚਿਆਂ ਦੀ ਗੱਲ ਕਰ ਲਈਏ, ਖਾਸ ਤੌਰ ਉੱਤੇ ਬਜ਼ੁਰਗਾਂ ਦੀ ਗੱਲ ਕਰ ਲਈਏ, ਤਾਂ ਅਜਿਹੇ ਦੇ ਵਿੱਚ ਉਹਨਾਂ ਦੀ ਗਿਣਤੀ ਹਸਪਤਾਲਾਂ ਦੇ ਵਿੱਚ ਵੱਧ ਜਾਂਦੀ ਹੈਗੀ ਹੈ। ਤਾਂ ਹੁਣ ਬੱਚੇ ਬਿਮਾਰ ਨਾ ਹੋਣ, ਤੁਹਾਡੇ ਘਰ ਦੇ ਵਿੱਚ ਕੋਈ ਵੀ ਪਰਿਵਾਰਕ ਮੈਂਬਰ ਹੈ, ਬਜ਼ੁਰਗ ਹੈ, ਉਹ ਬਿਮਾਰ ਨਾ ਹੋਣ, ਇਸ ਕਰਕੇ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਤੁਸੀਂ ਮੌਸਮ ਦੀ ਅਪਡੇਟ ਜ਼ਰੂਰ ਜਾਣ ਲਿਓ। ਤੁਹਾਨੂੰ ਫੇਰ ਤੋਂ ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਅਗਲੇ ਆਉਣ ਵਾਲੇ 2 ਦਿਨਾਂ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ। ਹਨੇਰੀ, ਮੀਂਹ ਤੇ ਇਸੇ ਦੇ ਨਾਲ ਗੜੇਮਾਰੀ ਦੀ ਸ਼ੰਕਾ ਜਿਹੜੀ ਹੈਗੀ ਆ ਮੌਸਮ ਵਿਭਾਗ ਦੇ ਵੱਲੋਂ ਜਤਾਈ ਗਈ ਹੈਗੀ ਹੈ। ਤੇ ਤੁਹਾਨੂੰ ਲਗਾਤਾਰ ਦੱਸ ਰਿਹਾ ਕਿਸ ਤਰੀਕੇ ਦਾ ਮੌਸਮ ਪੰਜਾਬ ਦੇ ਵਿੱਚ ਹੋਵੇਗਾ। ਤਾਂ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਹਮਦਰਦ ਟੀਵੀ ਦੇ ਨਾਲ।
ਪੰਜਾਬ ਦੇ ਵਿੱਚ ਅਗਲੇ 24 ਘੰਟਿਆਂ ਦੇ ਵਿੱਚ ਮੌਸਮ ਅਜਿਹਾ ਬਦਲ ਜਾਵੇਗਾ ਕਿ ਲੋਕ ਪਰੇਸ਼ਾਨ ਹੋ ਜਾਣਗੇ, ਕਿਉਂਕਿ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਜਾਰੀ।